ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਹੋਰ ਦੱਸ ਕਿਵੇਂ? ਹੈਂ? ਕਰ ਦੇ।
ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਅੱਜ ਬਾਪੂ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵਧੀਆ ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਵਾਲਾ, ਜੰਗੀਆਣਾ, ਇਹ ਪਿੰਡਾਂ ਦੇ ਵਿਚਾਲੇ ਜੀ।
ਨੇੜੇ ਪਿੰਡ ਹੈ। ਮੋਬਾਈਲ ਨੰਬਰ ਮੋਬਾਈਲ ਨੰਬਰ ਬੋਲ ਦਿਓ।
9855533687।
ਠੀਕ ਹੈ ਜੀ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਹੈ, ਪਰਸੋਂ ਆਥਣੇ ਜੇ ਸੂਈ ਹੈ ਰਾਤ ਨੂੰ।
ਓਕੇ। ਬੱਚਾ ਬੱਚਾ ਕੀ ਦੇਤਾ?
ਜੇਰ ਦੀ ਆਪਣੀ ਫੁੱਲ ਗਾਰੰਟੀ ਹੋ। ਬੱਸਾ।
ਬੱਚਾ ਦੇਤਾ। ਕਿੰਨਾ ਕੁ ਬੋਲਾ ਬੂਲਾ ਹੁਣ?
ਹੁਣ ਹੈਗਾ 14-15 ਲੀਟਰ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਚਾਹੀਦਾ 20 ਤੋਂ ਬਾਹਰ ਜੀ।
ਠੀਕ ਆ। ਅਡਰ ਕਮਾਲ ਆ ਬਈ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਠੰਡੀ ਠੁੰਡੀ ਕਿਵੇਂ ਆ?
ਹਾਂ।
ਖੋਲ ਦੇ ਬਾਪੂ, ਤੋਰ ਦੇ। ਬਰੀਡ ਇੱਕ ਨੰਬਰ ਆ ਬਈ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ, ਤੇ ਥਣ ਲੇਵਾ ਇੱਕ ਨੰਬਰ ਆ। ਤੇ ਫੇਸ ਦੀ ਬਿਊਟੀ ਨੇੜੇ ਤੋਂ ਚੈੱਕ ਕਰਵਾਵਾਂਗੇ, ਫੇਸ ਦੀ ਬਿਊਟੀ ਵੀ ਕਮਾਲ ਆ। ਬੋਦੀ ਬਾਦੀ ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ। ਤੋਰਾ ਚੈੱਕ ਕਰ ਲਓ ਕਰਮਾਂ ਦਾ, ਇੱਕ ਨੰਬਰ ਆ। ਕੱਦ ਵੀ ਚੰਗਾ ਬਾਈ, ਕੋਈ ਛੋਟੀ ਨਹੀਂ, ਪ੍ਰਿੰਟ ਫਰੰਟ ਵੀ ਚੰਗਾ ਗਾ। ਕੀ ਮੁੱਲ ਆ ਬਾਪੂ ਜਾਇਜ਼ ਦਾ?
ਬਈ ਫੋਨ ਤੇ ਹੀ ਦੱਸ ਦਿਆਂਗੇ ਯਾਰ।
ਜਾਇਜ਼ ਹੀ ਹੋਊਗਾ।
ਹਾਂ।
ਠੀਕ ਆ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਪਿੱਛੇ ਤੋਂ ਚੌੜੀ ਚੌੜੀ ਚੰਗੀ ਆ ਕਰਮਾਂ।
ਮਾਰ ਕੇ ਡਾਕਟਰ ਦਿਖਾ ਦੀ ਪਾਸੇ ਪਾਸੇ।
ਲੈ ਥਣ ਦਿਖਾਉਂਦੇ ਆ ਬਾਈ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ।
ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬੱਚਾ ਲਾ ਕੇ।
ਜਿਵੇਂ ਮਰਜ਼ੀ ਨਿਆਣਾ ਪਾ ਲਾ ਹਨਾ ਬਾਪੂ?
ਹਾਂ, ਨਿਆਣੇ ਦਾ ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਅਕੜੀ ਮਾਜਾ ਜ਼ਰੂਰ ਹੈ ਚੱਡੇ ਨੂੰ ਹਜੇ।
ਥਣ ਦੇਖੋ ਕਮਾਲ ਦਾ ਲੱਗਿਆ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਬਾਕੀ ਚਵਾਈ ਚੈੱਕ ਕਰਵਾਵਾਂਗੇ, ਚਵਾਈ ਵੀ ਬਾਪੂ ਕਹਿੰਦਾ ਇੱਕ ਨੰਬਰ ਆਈ। ਲੈ ਆਈਂ ਬਹਿ ਜਾ ਕਿ ਨਹੀਂ?
ਹਾਂ ਜੀ, ਕੋਈ ਨਹੀਂ।
ਚਵਾਈ ਦੇਖੋ, ਚੋਣ ਬੜਾ ਚੰਗਾ ਨਾ ਬਾਪੂ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਕਿਆ ਬਾਤ ਆ ਬਾਈ, ਲੈ ਕਿਆ ਬਾਤ, ਚਵਾਈ ਬੜੀ ਚੰਗੀ ਆ ਹਨਾ। ਬਾਕੀ ਠੰਡੀ ਆ, ਬਰੀਡ ਵਾਲੀ ਵਹਿੜ ਆ, ਸੂਈ ਸਵਾਈ ਆ।
ਹਾਂ ਜੀ ਹਾਂ।
ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਜਿਹੜਾ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ।
ਥਣ ਥੁਣ ਤਾਂ ਬਾਹਲਾ ਚੰਗਾ ਜੀ।
ਅੱਗੇ 2 ਨੰਬਰ, ਕਿਹੜਾ ਸੂਆ ਜੀ?
ਹਾਂਜੀ।
ਸੂਆ ਦੂਜਾ ਜੀ।
ਕਿੰਨੇ ਦਿਨ ਲਊ ਜੀ?
ਦਿਨ ਤਾਂ ਲੈ ਜੂ ਹਜੇ ਜੀ ਇਹ 2-4 ਦਿਨ ਲੈ ਜੂ, ਠੰਡੀ ਠੁੰਡੀ ਬਹੁਤ ਹੈ ਦੇਖੋ ਜੀ।
ਓਕੇ। ਕਿੰਨਾ ਕੁ ਰਿਕਾਰਡ ਆ ਬਾਪੂ ਦੁੱਧ ਦਾ?
ਦੁੱਧ ਚਾਹੀਦਾ 18-19 ਲੀਟਰ ਸੌਖਾ ਜਿਹਾ ਲੈ।
ਲੈ ਕੱਚੀ ਕੱਚੀ ਆ, ਢਿੱਲ
ਭਾਲ ਜ਼ਰੂਰ ਇਧਰਲੇ ਪਾਸੇ ਮਾੜੀ ਜਿਹੀ ਜੋ ਬਾਈ ਜੀ ਨਾ।
ਜ਼ਰੂਰ ਕਰ ਗਈ।
ਉਹ ਆਪਣੀ ਗਾਰੰਟੀ ਸਾਫ ਸੁਥਰੀ ਦੀ।
ਲੈ। ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਠੰਡੀ ਦੇਖੋ ਯਾਰ, ਠੰਡੀ ਫੁੱਲ ਲੱਗ ਨਹੀਂ।
ਹਾਂ, ਬਹੁਤ ਮਗਰ ਬੇਲ ਬੂਲ ਬਹੁਤ ਹੈ ਜੀ।
ਗਰਮੀਆਂ ਦਾ ਤੋਹਫਾ, ਗਰਮੀ ਨਹੀਂ। ਹਾਂ, ਲੰਮੀ
ਮੇਰਾ 6 ਫੁੱਟ ਕੱਦ ਹੈ ਲੈ।
6 ਫੁੱਟ ਕੱਦ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੁੱਲ ਬਰੀਡ, ਫੁੱਲ ਕੱਦ। ਬਾਕੀ ਚਮਕ ਚਮਕ ਚੰਗੀ ਆ। ਫੇਸ ਦੀ ਬਿਊਟੀ ਦਿਖਾਵਾਂਗੇ ਨੇੜੇ ਤੋਂ। ਲੈ ਫੇਸ ਦੀ ਬਿਊਟੀ ਚੈੱਕ ਕਰੋ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊਗੀ, ਮੱਝ ਨਾਲ ਦਾ ਦੁੱਧ ਹੋ, ਥਣ ਬਹੁਤ ਚੰਗਾ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ। ਮੁੱਲ ਫੋਨ ਤੇ ਹੋ ਜੂ ਨਾ ਬਾਪੂ?
ਹਾਂ, ਮੁੱਲ ਫੋਨ ਤੇ ਕਰ।
ਜਾਇਜ਼ ਹੀ ਹੋਊਗਾ ਨਾ?
ਹਾਂ ਹਾਂ।
ਠੀਕ ਆ, ਮੁੱਲ ਬਾਈ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ। ਥਣ ਥੁਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੇ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਪਲੀ ਵੀ ਬਹੁਤ ਆ ਨਾ।
ਬਾਹਲੀ ਰਾਜੀ, ਇਹ ਬੇਲ ਬੂਲ ਬਹੁਤ ਲੰਮੀ ਹੈ।
ਚਮਕ
ਇੱਕ ਤਾਂ ਮਧਰੀ ਜੀ ਹੁੰਦੀ ਹੈ ਨਾ। ਬਾਕੀ ਨਾ ਕ੍ਰਾਸ ਜਰਸੀ ਜੀ ਪੈਂਦੀ ਹੈ ਇਹ।
ਸਹੀ ਗੱਲ ਆ। ਥਣ ਦਾ ਸਾਈਜ਼ ਚੈੱਕ ਕਰਵਾਉਂਦੇ ਆ, ਮੁੱਠੀ ਵਾਲਾ ਥਣ, ਚਾਹੇ ਹੱਥੀਂ ਚੋ।
ਜਿਹੜਾ ਹੁਣ ਟਾਈਮ ਹੈ ਘਰੇ ਚੋਣ ਵਾਲੀ ਬਹੁਤ ਵਧੀਆ ਚੀਜ਼ ਹੈ।
ਅੱਗੇ ਲਾਸਟ ਜਰਸੀ।
ਹਾਂ ਜੀ, ਜਰਸੀ, ਪਿਓਰ ਜਰਸੀ।
ਕਿਹੜਾ ਸੂਆ ਜੀ?
ਦੂਜਾ ਜੀ।
ਕਿੰਨੇ ਦਿਨ ਲਊ?
ਦਿਨ ਲੈ ਜੂ, ਬਸ ਇਹਨੇ ਇਕੱਠੀਆਂ ਜੀ ਸੂਣਗੀਆਂ ਇੱਕ ਦੋ ਦਿਨ।
ਠੀਕ ਆ।
ਇਹ ਢਿੱਲ ਢੁੱਲ ਪਈ ਹੈ ਲੈ।
ਕੱਚੀ ਕੱਚੀ ਆ, ਢਿੱਲ ਬਹੁਤ ਪਈ ਆ, ਸਾਰੀਆਂ ਫੇਰ ਕਰਮ ਵਾਲੀ ਨੇ ਸੂਣਾ।
ਪਰ ਚੱਲੀ ਝੋਲੀ ਹੁਣ ਤਾਂ ਲੈ।
ਥਣ ਥੁਣ ਬੜਾ ਚੰਗਾ ਲੱਗਿਆ।
ਬੜਾ ਚੰਗਾ ਥਣ ਜੀ।
ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬਰੀਡ, ਕੱਦ, ਫੇਸ ਫੂਸ ਇੱਕ ਨੰਬਰ। ਤੋਰ ਦੇ ਬਾਪੂ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਭਾਈ ਠੰਡੀ ਠੁੰਡੀ ਆਪਾਂ ਗਾਂ ਗਰਮ ਲੈਂਦੀ।
ਕਰਮ ਵਾਲੀ ਨੇ ਸੂਣਾ ਗਾ ਬਾਈ। ਫੇਸ ਦੀ ਬਿਊਟੀ ਦਿਖਾਉਨੇ ਆ। ਬਾਕੀ ਜਰਸੀ ਆ, ਜਰਸੀ ਦੀ ਤਾਂ ਮੰਗ ਉਹੀ ਬਥੇਰੀ ਆ ਕਿ ਨਹੀਂ ਬਾਪੂ?
ਹਾਂ ਜੀ ਹਾਂ। ਬਸ ਸਵਾਉਂਦੇ ਹੀ ਅਗਲਾ ਹਰੇਕ ਕਹਿੰਦਾ ਸੂ ਪੈਣ ਦੇ।
ਸਹੀ ਆ।
ਥੋੜਾ ਜਿਹਾ ਮੰਨਦੇ ਆ, ਹੋਰ ਕੁਛ।
ਉੱਤੋਂ ਵੀ ਪੱਧਰ ਆ, ਪਲੀ ਵੀ ਚੰਗੀ ਆ, ਰਾਜੀ ਆ, ਬਹੁਤ ਚੰਗਾ, ਠੰਡੀ ਸੀਲ ਬਾਪੂ ਕਹਿੰਦਾ ਪੂਰੀ ਆ।
ਠੰਡੀ ਠੁੰਡੀ ਬਹੁਤ ਹੈ।
ਤੇ ਜਿੱਦੇ ਤਿਆਰ ਹੋ ਗਈ ਨਾ, ਮੈਂ ਕਹਿੰਦਾ ਪੂਰਾ ਪੰਡ ਵਾਲਾ ਲੇਵਾ ਬਣਾਊ ਕਿ ਨਹੀਂ ਬਾਪੂ?
ਹਾਂ ਹਾਂ। ਇਹ ਤਾਂ ਤਿਆਰ ਹੋਣਾ ਲੈ ਜੂ, 5-4 ਦਿਨ ਤੋਂ ਹੀ ਲੈ ਜੂ।
ਠੀਕ ਆ। ਮੁੱਲ ਫਿਰ ਫੋਨ ਤੇ ਹੀ ਹੋ ਜੂ?
ਹਾਂ, ਫੋਨ ਤੇ ਕਰ ਦਿਆਂਗੇ। ਬਾਕੀ ਇਹ ਤਾਂ ਫੇਸ ਦਿਖਾ ਦੇ ਮੂਹਰੇ।
ਠੀਕ ਆ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ, ਜਮਾ ਜਾਇਜ਼ ਮੁੱਲ ਹੋਊ, ਬਾਹਲਾ ਮੁੱਲ ਨਹੀਂ ਕਰਦੇ। ਫੇਸ ਦੀ ਬਿਊਟੀ ਵੀ ਕਮਾਲ ਦੀ ਆ। ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ। ਚਮਕ ਚਮਕ ਪੂਰੀ ਆ, ਪਲੀ ਵੀ ਆ, ਕੱਦ ਵਾਲੀ ਆ ਬਾਈ। ਨਗ ਸੀ ਬਾਪੂ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।